ਜੀ ਸਤਿ ਸ਼੍ਰੀ ਅਕਾਲ ਜੀ। Pala Dairy Farm ਤੇ ਬੋਬੋ welcome ਹੈ ਜੀ। ਤੇ ਅੱਜ ਦੀ ਵੀਡੀਓ ਹੈਗੀ ਆ ਪਿੰਡ ਭੰਗਾਲੀ, ਜ਼ਿਲ੍ਹਾ ਸ਼੍ਰੀ ਅੰਮ੍ਰਿਤਸਰ ਤੇ ਤਹਿਸੀਲ ਮਜੀਠਾ। ਅੱਜ ਦੀ ਵੀਡੀਓ ਵਿੱਚ ਚਾਰ ਪੰਜ ਝੋਟੀਆਂ ਵਿਖਾ ਲਾਂਗੇ, ਜੋ ਸੱਜਰਾਂ ਗੱਭਣਾਂ, ਤੋਕੜਾਂ ਗੱਭਣਾਂ ਤੇ ਇੱਕ ਆ ਗਾਂ ਵਿਖਾ ਲਾਂਗੇ ਜਰਸੀ ਤੁਹਾਨੂੰ ਵੈੜ। ਤੇ ਬਾਕੀ ਪੁੱਛਦੇ ਤੇਲ ਵੀਰ ਜੀਆਂ ਨੂੰ ਤੇ ਕਰਦੇ ਆ ਗੱਲਬਾਤ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਕੀ ਹਾਲ ਜੋ?
ਬਹੁਤ ਵਧੀਆ ਜੀ, ਧੰਨਵਾਦ ਕਲਗੀਧਰ ਪਾਤਸ਼ਾਹ ਦਾ ਬਹੁਤ ਬਹੁਤ।
ਚਲੋ ਵਧੀਆ ਚਾਹੀਦਾ।
ਮਿਹਰਾਂ ਉਹ ਪਾਤਸ਼ਾਹ ਦੀਆਂ। ਤੇ ਬਾਕੀ ਮਾਲ ਆਪਣੇ ਕੋਲ ਸੂਇਆ ਸਵਾਇਆ ਵਾ।
ਠੀਕ ਹੈ ਜੀ।
ਹੁਣੇ ਸੂਈ ਮਹੀਂ।
ਠੀਕ ਆ, ਤੇ ਐਡਰੈਸ ਦੱਸ ਦਿਓ ਆਪਣਾ।
ਸਵਾਇਆ ਜੀ। ਤੋਕੜ ਗੱਭਣ ਵੀ ਹੈਗੀ ਆ।
ਠੀਕ ਆ।
ਤਾਜੇ ਵੀ ਹੈਗੇ ਆ।
ਠੀਕ ਹੈ ਜੀ।
ਐਡਰੈਸ ਆਪਣਾ ਪਿੰਡ ਭੰਗਾਲੀ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਮਜੀਠਾ।
ਠੀਕ ਹੈ ਜੀ।
ਜੈਂਤੀਪੁਰ ਅੱਡਾ ਸਾਨੂੰ 4 ਕਿਲੋਮੀਟਰ ਪੈਂਦਾ ਸੀ ਬਿਲਕੁਲ।
ਠੀਕ ਹੈ ਜੀ।
ਤੇ ਬਾਕੀ ਮਾਲ ਤੇ ਵੇਖ ਹੀ ਲੈਣਾ ਸਾਰਿਆਂ, ਬਾਕੀ ਨੰਬਰ ਆਪਣਾ ਤੁਹਾਨੂੰ ਪਤਾ ਹੀ ਆ।
ਹਾਂਜੀ।
ਤੇ ਕੋਈ ਨੰਬਰ ਵੀ ਦਿਖਾ ਦਿੰਦੇ ਬਾਅਦ ਚ, ਵੀਡੀਓ ਬਣਾ ਲਈਏ।
ਚਲੋ।
ਤੇ ਮਾਲ ਆਪਣੇ ਕੋਲ ਸੂਇਆ ਸਵਾਇਆ।
ਸੂਇਆ ਸਵਾਇਆ।
ਹੋਰ ਵੀ ਮਾਲ ਆਪਣੇ ਕੋਲ ਹੈਗਾ, ਵੀਡੀਓ ਤੋਂ ਬਿਨਾਂ ਜਿਹੜਾ ਨਹੀਂ ਪਾਉਣਾ।
ਠੀਕ ਹੈ, ਠੀਕ ਹੈ।
ਹੋਰ ਵੀ ਮਹੀਆਂ ਸੂਈਆਂ ਬਿਲਕੁਲ ਅੱਜ।
ਠੀਕ ਹੈ ਜੀ।
ਤੇ ਆ ਵੀ ਇੱਕ ਪਾ ਦੇ ਲੱਗੇ ਸੂਈ ਅੱਜ।
ਠੀਕ ਹੈ ਜੀ, ਇਹ ਅੱਜ ਹੀ ਸੂਈ ਆ?
ਉਹ ਵੀ ਅੱਜ ਹੀ ਸੂਈਆਂ, ਦੋ ਕੁ ਮਹੀਆਂ।
ਦੋ ਕੁ ਮਹੀਆਂ ਹੋਰ ਆ, ਉਹ ਵੀ ਅੱਜ ਹੀ ਸੂਈਆਂ, ਪਰ ਉਹ ਅਜੇ ਨਹੀਂ ਠੀਕ ਹੈ ਜੀ।
ਫੇਰ ਪਾ ਦਾਂ ਕੱਲ ਪਰਸੋਂ ਹੁਣੇ ਸੂਈਆਂ ਉਹ ਵੀ। ਇੰਨੀਆਂ ਕੁ ਜੇਰ ਪਾਤੀ ਆ।
ਠੀਕ ਹੈ ਜੀ।
ਚਲੋ ਕਿੱਡੀ ਚੰਗੀ ਮੈਂਹ, ਵੱਡੀ ਡੇਅਰੀ ਵਾਲੀ ਮੈਂਹ ਵਾ।
ਵਾਹ ਜੀ ਵਾਹ।
ਕਿੱਦਾਂ ਦਾ ਥਣ, ਕਿੱਦਾਂ ਦਾ ਚੱਡਾ ਕਿਤੇ।
ਖੋਲੋ ਜੀ।
ਇੰਨਾ ਪੋਲਾ।
ਖੋਲੋ।
ਬਹੁਤ ਚੰਗਾ ਚਵਾ ਪਸਮਾ ਵਾ।
ਠੀਕ ਹੈ ਜੀ।
ਗੇੜਾ ਲੂੰਗੇ। ਗਾੜੀ ਸਾਰਾ।
ਵਾਹ ਜੀ ਵਾਹ। ਇਹ ਕਿੰਨਵਾਂ ਸੂਆ ਆ ਗਿਆ ਜੋ?
ਸੂਆ ਦੂਜਾ ਲਾ ਲਓ, ਤੀਜਾ ਲਾ ਲਓ।
ਠੀਕ ਹੈ ਜੀ। ਇਹ ਆ ਵੀ ਲੇਵਾ ਲੂਵਾ ਬੜਾ ਚੰਗੇ ਦੁੱਧ ਵਾਲੀ ਆ।
ਦੁੱਧ ਵਾਲੀ ਮੈਂਹ ਵਾ।
ਠੀਕ ਹੈ ਜੀ।
14-15 ਲੀਟਰ ਕੱਢੂ।
ਵਾਹ ਜੀ ਵਾਹ।
ਦੇਖੋ ਕਿੱਦਾਂ ਦਾ ਸਿੰਗ ਆ, ਸਿੰਗ ਮੂੰਹ ਸਾਰਾ ਹੀ।
ਹਾਂਜੀ।
ਚਵਾ ਪਸਮਾ ਇੱਕ ਨੰਬਰ ਦਾ।
ਤੇ ਬੱਚਾ ਕੀ ਆ ਗਿਆ ਮਗਰ?
ਹੈਂ?
ਬੱਚਾ ਮਗਰ ਕੀ ਆ ਗਿਆ?
ਕੱਟੀ ਮਗਰ ਇਹਦੇ।
ਠੀਕ ਹੈ ਜੀ, ਕੱਟੀ ਆ ਗਈ ਮਗਰ।
ਕੱਟੀ ਮਗਰ, ਹੁਣੇ ਸੂਈ ਆ।
ਵਾਹ ਜੀ ਵਾਹ।
ਆਹ ਵੇਖੋ ਜੇਰ ਪਾਤੀ ਆ।
ਠੀਕ ਹੈ ਜੀ, ਆ ਜੇਰ।
ਤੇ ਚਵਾ ਪਸਮਾ ਬੜਾ ਜ਼ਿਆਦਾ ਚੰਗਾ ਵਾ।
ਠੀਕ ਹੈ ਜੀ।
ਪੋਲੀ ਮੋਟੀ ਧਾਰ ਆ।
ਠੀਕ ਹੈ।
ਹਾਂ, ਏਦਾਂ ਬਹਿ, ਸੀਲ ਬੜੀ।
ਭਾਵੇਂ ਇਦਾਂ ਬਹਿ ਜਾਓ।
ਠੀਕ ਹੈ ਜੀ।
ਇਦਾਂ ਹੀ ਭਾਵੇਂ ਬਹਿ ਜਾਓ। ਆ ਵੇਖੋ।
ਵਾਹ ਜੀ ਵਾਹ।
ਲੱਤ ਨਹੀਂ ਮਾਰਦੀ।
ਸੀਲ ਠੰਡੀ ਬੜੀ ਆ।
ਆ ਵੇਖੋ।
ਮਾਰੋ ਜੀ, ਮਾਰੋ, ਕੋਈ ਨਹੀਂ। ਧਾਰਾਂ ਮਾਰਨੀਆਂ ਮਾਰ ਦੋ।
ਵਾਹ, ਬੜਾ ਇੱਕ ਨੰਬਰ।
ਵਾਹ ਜੀ ਵਾਹ।
ਬਹੁਤ ਜ਼ਿਆਦਾ ਪੋਲੀ ਮੈਂਹ ਵਾ।
ਠੀਕ ਹੈ ਜੀ। ਅਗਲਿਆਂ ਨੂੰ ਮਾਰ ਦਿਓ ਮਾੜੀਆਂ। ਉਹ ਥੋੜੀ ਨਾ ਕੈਮਰਾ ਪਰਾਂ ਸੀ ਆਈ ਨਹੀਂ ਫੋਟੋ।
ਆ ਵੇਖੋ।
ਅਗਲੇ ਮਾਰਿਓ ਮਾੜੀ ਜੀ। ਵਾਹ ਜੀ ਵਾਹ।
ਬਹੁਤ ਚੋਣ ਚਾਣ।
ਚਵਾ ਤੇ ਕਮਾਲ ਦਾ ਹੀ ਲੱਗਾ ਤੇ।
ਬਹੁਤੀ ਪੋਲੀ ਜੋ।
ਠੀਕ ਹੈ ਜੀ, ਠੀਕ ਹੈ ਜੀ। ਕੱਟੀ ਆ ਗਈ ਮਗਰ?
ਕੱਟੀ ਮਗਰ ਜੀ।
ਠੀਕ ਹੈ ਜੀ।
ਬਾਕੀ ਦੁੱਧ ਵੇਖੋ ਆਪਣੀ ਹਿੰਮਤ ਆ, ਭਾਵੇਂ ਕੋਈ 14 ਕਿਲੋ ਚੋ ਲੇ, ਭਾਵੇਂ 15 ਚੋ ਲੇ, ਭਾਵੇਂ 12 ਚੋ ਲੇ।
ਠੀਕ ਹੈ ਜੀ।
ਕੋਈ ਤੇ ਬੋਲੇ ਤੇ ਹੁਣ ਸੂਈ ਆ।
ਹਾਂਜੀ।
ਵੱਡੀ ਮੈਂਹ ਤੇ ਮੁੱਲ ਬਾਕੀ ਵੇਖੋ ਕਿੱਡਾ ਕਰਨਾ ਆਪਾਂ।
ਠੀਕ ਹੈ ਜੀ, ਮੁੱਲ ਜਾਇਜ਼ ਹੀ ਕਰਨਾ। ਆਹ ਕੱਟੀ ਜੋ। ਠੀਕ ਹੈ ਜੀ, ਵਾਹ ਜੀ ਵਾਹ।
ਹੁਣੇ ਸੂਈ ਆ ਜੀ ਤੇ ਪਹਿਲਾ ਬੋਲਾ ਹੀ ਆ।
ਠੀਕ ਹੈ, ਠੀਕ ਹੈ।
ਹਾਂਜੀ।
ਠੀਕ ਹੈ ਜੀ। ਤੇ ਦੱਸ ਦਈਏ ਰੇਟ ਫਿਰ।
ਰੇਟ ਇਹਦਾ ਮੁੱਲ ਕੋਈ ਲੱਖ ਨਹੀਂ ਕਰਨਾ।
ਹਾਂਜੀ।
ਜਾਇਜ਼ ਹੀ ਕਰਨਾ।
ਠੀਕ ਹੈ ਜੀ।
90 ਦੀ ਦੇ ਦਾਂਗੇ, 90 ਚੋਂ ਵੀ ਦੋ ਛੱਡ ਦਾਂਗੇ।
88,000 ਦੀ।
88,000 ਦੇ ਦਾਂਗੇ।
ਠੀਕ ਹੈ ਜੀ।
ਹਾਂਜੀ।
ਚਲੋ। ਅੱਗੇ ਆ ਵੀ ਸੂਈ ਆ?
88 ਦੀ ਵੀ ਦੇਣੀ, ਹੋਰ ਘੱਟ ਕਰ ਦੇਣੀ ਆ।
ਹੋਰ ਘੱਟ ਕਰ ਦੇਣੀ ਆ?
ਹੋਰ ਘੱਟ ਕਰ ਦੇਣੀ ਆ।
ਠੀਕ ਹੈ ਜੀ।
ਇਹ ਦੇ ਦੇਣੀ ਆ 86,000 ਦੀ।
87 ਦੀ। ਹਾਂਜੀ।
86, 86,000 ਦੀ। ਮੈਂ ਲੱਖ ਵਰਗੀ ਜੇ।
86,000 ਦੀ ਦੇਣੀ। ਵਾਹ ਜੀ ਵਾਹ।
ਦੁੱਧ ਭਾਵੇਂ 14 ਕਰ ਜੇ, 15 ਕਰ ਜੇ, 12 ਕਰ ਜੇ, ਆਪਣੀ ਸੇਵਾ ਦਾ ਵਾ।
ਠੀਕ ਹੈ ਜੀ।
ਜਿੱਥੋਂ ਲਈਏ ਨਾ, ਬੜੀ ਬੜੀ ਚੰਗੀ ਮੈਂਹ ਉਹਨਾਂ ਕੋਲ।
ਚਵਾ ਚਵੂ ਕਮਾਲ ਦਾ ਹੀ ਲੱਗਾ ਕੇ।
ਚਵਾ ਇੱਕ ਨੰਬਰ ਦਾ ਤੇ ਮਈਆਂ।
ਵਾਹ। ਇਹ ਸੂਈ ਝੋਟੀ 2 ਨੰਬਰ ਵਾਲੀ?
ਇਹ ਸੂਈ ਤਾਜੀ।
ਠੀਕ ਹੈ ਜੀ। ਆਹ ਬੱਚਾ ਬੱਝਾ ਗਾੜੀ।
ਆਹ ਬੱਚਾ ਜੀ ਪਹਿਲਣ ਕੱਟੀ ਚੌਗੀ ਏ।
ਚੌਗੀ ਪਹਿਲੇ ਸੂਏ।
ਅਜੇ ਮੇਰੇ ਹਿਸਾਬ ਨਾਲ ਬੋਲਾ ਸ਼ਾਇਦ ਬੰਦ ਆ, ਅਜੇ ਬਣਾਇਆ ਨਹੀਂ ਤਾਂ ਪਹਿਲਾਂ ਠੰਡੀ ਬੜੀ ਆ।
ਠੀਕ ਹੈ ਜੀ।
ਚੌਗੀ ਆ।
ਚੌਗੀ ਆ ਗਈ।
ਆ ਹੁਣੇ ਅਜੇ। ਠੰਡੀ ਬੜੀ ਤੇ ਸੀਲ ਬੜੀ ਤੇ ਆਪਣੇ ਧਾਰ ਧੂਰ ਬੜੀ ਦੁੱਧ ਦੇਖੋ ਅਜੇ ਹੁਣ ਮਤਲਬ 8 ਕਿਲੋ ਦੇ ਕੜਿਆ।
ਦੁੱਧ ਅੱਜ ਕਿੰਨਾ ਕੁ ਆ ਗਿਆ ਜੋ? ਠੀਕ ਹੈ ਜੀ।
ਅਜੇ ਹੁਣ ਬੜਾ ਹੋਏ।
ਠੀਕ ਹੈ ਜੀ।
ਠੰਡੀ ਬੜੀ, ਜਵਾਕ ਨਾਲ ਬੜਾ ਕਰਦੀ।
ਠੀਕ ਹੈ, ਠੀਕ ਹੈ। ਜਵਾਕ ਨੂੰ ਖਿੱਚਦੀ ਜਾਂਦੀ, ਭੱਜਦੀ ਜਵਾਕ ਵੱਲ।
ਜਵਾਕ ਵਿੱਚ ਤੈਨੂੰ ਪਤਾ ਪਿੱਛੇ ਘਰਾਂ ਘਰਾਂ ਗਿੱਜੀਆਂ ਉਹ ਲਾਗੇ ਲੋਕ ਬੰਨ ਹੁੰਦੇ ਆ।
ਹਾਂਜੀ। ਹਾਂਜੀ, ਹਾਂਜੀ।
ਮਗਰ ਕੱਟੀ ਇਹਦੇ।
ਠੀਕ ਹੈ ਜੀ, ਮਗਰ ਵੀ ਕੱਟੀ ਆ ਗਈ।
ਮਗਰ ਵੀ ਕੱਟੀ ਇਹਦੇ।
ਤੇ 4-5 ਦਿਨ ਹੋ ਗਏ ਸੂਈ ਨੂੰ?
ਸੂਈ ਨੂੰ 5-6 ਦਿਨ ਹੋ ਗਏ।
ਠੀਕ ਹੈ ਜੀ।
ਚੌਗੀ ਇਹਦੇ ਮੂੰਹੋਂ। ਸਿੰਘ ਸੁੰਗ ਵੇਖ ਬੜਾ ਚੰਗਾ।
ਚੌਗੀ, 4 ਦਿਨ, ਠੀਕ ਹੈ ਜੀ।
ਬਾਕੀ ਜਾਤ ਨਸਲ ਵਾਲੀ ਨੀਲੀ ਦੀ ਆ ਗਈ।
ਨੀਲੀ ਚ ਆ ਗਈ। ਐਨੂੰ ਹੋਇਓ ਮਰੇ। ਆ ਜੋ ਕੱਟੀ ਹੈਗੀ ਮਗਰ। ਬਾਕੀ ਸਿੰਗ ਸੁੰਗ ਦੀ ਕੁਆਲਿਟੀ ਬਹੁਤ ਵਧੀਆ। ਤੇ ਦੱਸੀਏ ਰੇਟ ਇਹਦਾ ਜੀ ਜੀ।
ਇਹਦਾ ਰੇਟ ਤੇ ਅੱਜ ਤੋਂ 10 ਕੁ ਦਿਨ ਪਹਿਲਾਂ ਥੋੜਾ ਹੁਣ ਕੰਮ ਥੋੜਾ ਗਾਹਕ ਘਟਿਆ ਵਾ।
ਹਾਂਜੀ, ਹਾਂਜੀ।
ਉਹਦਾ ਤਾਂ ਇਹੋ ਜਿਹਾ ਇੱਕ 10 15 ਦੀਆਂ ਵੇਚੀਆਂ ਅੱਗੇ।
ਹਾਂਜੀ।
ਹੁਣ ਇਹਦਾ ਮੁੱਲ ਜਿੰਨਾ ਮਰਜ਼ੀ ਕਰੇ, 90,000 ਦੀ ਦੇ ਦਾਂਗੇ। ਬਾਕੀ ਤੂੰ ਦੱਸ ਦੇ।
90 ਚੋਂ ਕਿੰਨਾ ਛੱਡ ਦਈਏ ਫਿਰ?
90 ਛੱਡ ਦਾਂਗੇ, 2000 ਦਾ ਮਾਨਤਾਨ ਕਰ ਦਾਂਗੇ। ਬਾਕੀ ਝੋਟੀ ਬੱਲੀ ਚੱਲ ਤਾਂ 85 ਨੂੰ ਕਹਿ ਤਾ, ਪਰ ਝੋਟੀ ਅੱਜ ਤੋਂ ਪਹਿਲਾਂ 10 ਕੁ ਦਿਨ ਇਹਦੇ ਨਾਲ ਦੀ ਇੱਕ 10 15 ਦੀ ਵੇਚੀ ਆ।
ਪੂਰੇ 85 ਦੀ ਜਾਂਦੀ ਹੈ। ਵਾਹ ਜੀ ਵਾਹ।
ਠੰਡੀ ਠੰਡੀ ਬੜੀ ਝੋਟੀ ਐ, ਜਾਤ ਨਸਲ ਵਾਲੀ ਆ।
ਠੀਕ ਹੈ, ਠੀਕ ਹੈ ਜੀ। ਠੀਕ ਹੈ ਜੀ, ਬਾਕੀ ਮਗਰ ਵੀ ਕੱਟੀ ਆ ਗਈ।
ਮਗਰ ਵੀ ਕੱਟੀ ਪਹਿਲਾਂ।
ਅਜੇ ਪਹਿਲਣ ਆ।
ਚੌਗੀ ਕੱਟੀ ਅਜੇ।
ਠੀਕ ਹੈ ਜੀ।
ਠੰਡੀ ਵੀ ਬੜੀ ਫਿਰ।
ਠੀਕ ਹੈ ਜੀ।
ਜਿੱਦਾਂ ਮਰਜ਼ੀ ਕੋਈ ਵੇਖੇ ਵੇ।
ਠੀਕ ਹੈ ਜੀ। ਆਹ ਗਾੜੀ ਅੱਗੇ ਸੂਈ ਆ?
ਇਹ ਤੋਕੜ ਗੱਭਣ।
ਇਹ ਤੋਕੜ ਗੱਭਣ ਆ ਗਈ।
ਇਹ ਹੈਗੀ ਸੱਤਵਾਂ ਮਹੀਨਾ ਲੱਗਾ ਇਹਨੂੰ।
ਸੱਤਵਾਂ ਮਹੀਨਾ ਲੱਗਾ।
ਤੇ ਦੁੱਧ ਵੀ ਇਹਦੇ ਕੋਲ 8 ਕਿਲੋ ਹੋਣਾ ਮੇਰੇ ਹਿਸਾਬ ਨਾਲ।
ਠੀਕ ਹੈ ਜੀ। ਇਹ ਵੀ ਪਹਿਲਾ ਸੂਆ ਆ ਗਿਆ?
ਇਹ ਪਹਿਲਾ ਸੂਆ।
ਠੀਕ ਹੈ ਜੀ। ਪਹਿਲਾ ਸੂਆ ਆ ਗਿਆ 7 ਮਹੀਨੇ, ਇਹ ਕਿੰਨਵਾਂ ਮਹੀਨਾ ਲੱਖ ਤੇ ਸੱਤਵਾਂ?
ਵੱਡੀ ਝੋਟੀ। ਸਤਵਾਂ ਲੱਗਾ, ਵੱਡੀ ਝੋਟੀ।
ਸੱਤਵਾਂ ਮਹੀਨਾ ਲੱਗਾ।
ਕੱਦ ਕਾਠ ਦੀ ਵੱਡੀ, ਛੋਟੀ ਨਹੀਂ, ਪਹਿਲਾ ਸੂਆ ਜੇ।
ਪਹਿਲਾ ਸੂਆ, ਠੀਕ ਹੈ ਜੀ।
ਸੀਲ ਵੀ ਬੜੀ ਹੈ।
ਠੀਕ ਹੈ ਜੀ। ਦੁੱਧ ਵੀ 7-8 ਕਿਲੋ ਦੱਸਦੇ ਆ। ਤੇ ਸੱਤਵਾਂ ਹੀ ਮਹੀਨਾ ਲੱਗ ਜਾਂਦੇ ਆ ਜੀ।
ਕੱਦ ਕਾਠ ਚੰਗਾ, ਚੈੱਕ ਪਾ ਡਾਕਟਰ ਆਪਣਾ ਲਿਆਵੇ, ਕੋਈ ਚੈੱਕ ਕਰਾਵੇ ਜਿੱਦਾਂ ਮਰਜ਼ੀ।
ਠੀਕ ਹੈ ਜੀ।
ਥਣ ਨੂੰ ਖਾ ਦੇ।
ਤੇ ਦੱਸ ਦਈਏ ਇਹਦਾ ਰੇਟ।
ਰੇਟ ਤਾਂ ਦੱਸ ਦਿਓ।
ਇਹਦਾ ਰੇਟ ਵੀ ਛੋਟਾ ਹੀ ਆ, ਬਹੁਤਾ ਵੱਡਾ ਨਹੀਂ ਕਰਨਾ।
ਹਾਂਜੀ।
ਮੁੱਲ ਤੇ ਛੋਟਾ ਹੀ ਆ।
ਕਿੰਨੇ ਦੇ ਦੇਣੀ ਆ?
ਇਹ ਦੇ ਦਾਂਗੇ 65 ਦੀ, 62 ਦੀ ਦੇ ਦਾਂਗੇ।
ਠੀਕ ਹੈ ਜੀ।
62,000 ਦੀ ਹਾਂ ਨਾ ਦੇ ਦਾਂਗੇ।
ਠੀਕ ਹੈ ਜੀ।
ਬਾਕੀ ਝੋਟੀ ਵੱਡੀ ਆ, ਦੁੱਧ ਦੇ ਕੋਲ 7 ਕਿਲੋ ਪੱਕਾ ਵਾ। ਬਾਕੀ ਸੀਲ ਠੰਡੀ ਇਦਾਂ ਹੀ ਵੇਖੋ, ਬਹੁਤ ਚੰਗੀ।
ਠੀਕ ਹੈ ਜੀ। ਠੀਕ ਹੈ ਜੀ। ਪਹਿਲੇ ਸੂਏ 7 ਮਹੀਨਿਆਂ ਦੀ ਗੱਭਣ ਤੇ ਦੁੱਧ ਕਿੰਨਾ ਕਿੰਨਾ?
ਦੁੱਧ ਵੀ 7 ਕਿਲੋ ਹੀ ਹੋਊਗਾ,
7 ਕਿਲੋ ਦੁੱਧ ਤੇ 7 ਹੀ ਮਹੀਨਿਆਂ ਦੀ ਗੱਭਣ।
ਭਾਵੇਂ ਕੋਈ ਚਾਰ ਡੰਗ ਚੋਵੇ।
ਠੀਕ ਹੈ ਜੀ। ਇਹ 62,000 ਦੀ ਕਿਆ ਦੇ ਦਾਂਗੇ?
ਇਹ 62,000 ਦੇ ਦਾਂਗੇ।
ਠੀਕ ਹੈ ਜੀ। ਅੱਗੇ ਆ ਝੋਟੀ।
ਇਹ ਪਹਿਲੇ ਸੂਏ ਸੂਣੀ ਹੈ ਜੇ।
ਇਹ ਪਹਿਲੇ ਸੂਏ ਸੂਣੀ ਹੈ ਜੀ।
ਇਹ ਰਹਿੰਦੇ ਦਿਨ ਥੋੜੇ ਜੀ, ਮਹੀਨਾ ਹੀ ਲਾ ਲੇ ਕੋਈ ਤਾਂ।
ਠੀਕ ਹੈ ਜੀ।
ਇਹ ਮਹੀਨਾ ਕੁ ਚਲੋ ਖੜੂਗੀ, ਉੱਤੇ ਵੀ ਖੜ ਸਕਦੀ ਮਹੀਨੇ 5-7 ਦਿਨ।
ਠੀਕ ਹੈ ਜੀ।
ਤੇ ਬਾਕੀ ਪਹਿਲੇ ਸੂਏ ਕੱਟੀ ਹੋਈ, ਕਿੱਡੀ ਸੋਹਣੀ, ਕਿੱਡੀ ਚੰਗੀ ਆ।
ਠੀਕ ਹੈ ਜੀ।
ਕੋਈ ਪਿੱਛਾ ਨਹੀਂ ਮਾਰਦੀ, ਕੋਈ ਨੁਕਸ ਨਹੀਂ, ਨਿੱਕੇ ਪੈਸੇ ਦਾ ਵੀ ਨਹੀਂ ਹੈਗਾ।
ਠੀਕ ਹੈ ਜੀ। ਪਹਿਲੇ ਸੂਏ ਸੂਣੀ ਆ, ਅਜੇ ਮਹੀਨਾ ਦਾ ਟਾਈਮ ਵੀਰ ਜੀ ਨੂੰ ਦੱਸਦੇ ਵੀ ਖੜਨਾ ਹੈ ਜੀ।
ਬੜੀ ਸਾਫ ਆ।
ਹੈ, ਲੈ ਆਓ ਜੀ।
ਕੱਦ ਵੀ ਵੱਡਾ,
ਠੀਕ ਹੈ ਜੀ।
ਕਾਲੀ ਕੁਲੀ ਝੋਟੀ।
ਹਾਂਜੀ।
ਸੂਏ ਪਹਿਲੇ ਸੂਣੀ ਹੈ ਜੇ।
ਪਹਿਲੇ ਸੂਏ ਸੂਣੀ।
ਸੂਣੀ ਪਹਿਲੇ ਸੂਏ ਜੀ।
ਠੀਕ ਹੈ ਜੀ।
ਕੱਦ ਕੁੱਦ ਵੀ ਬਾਕੀ ਚੰਗਾ ਵਾ ਵੀ, ਨਿੱਕੀ ਨੀ ਗੀ, ਕੱਦ ਕੁੱਦ ਵੀ ਬੜਾ ਵਧੀਆ ਵਾ।
ਹਾਂਜੀ।
ਨਹੀਂ ਬਣੀ ਪੂਰੀ ਕਿ।
ਤੇ ਥੱਲਿਓਂ ਥੱਲਿਓਂ ਬੜੀ ਸਾਫ ਆ। ਮਹੀਨਿਓਂ ਦਿਨ 10 5 ਵੱਧ ਘੱਟ ਖੜ ਸਕਦੀ ਆ।
ਠੀਕ ਹੈ ਜੀ।
ਬਾਕੀ ਦੋਵਾਂ ਤਿੰਨਾਂ ਮਹੀਨਿਆਂ ਵਾਲੀ ਗੇਮ ਨਹੀਂ ਹੈਗੀ।
ਠੀਕ ਹੈ ਜੀ।
ਝੋਟੀ ਵੱਡੀ ਆ।
ਹਾਂਜੀ।
ਤੇ ਜੇ ਇਹ ਤਾਜ਼ੀ ਹੋਵੇ ਤੇ ਜੋ ਮੁੱਲ ਆ ਅੱਜ 85,000 ਦੀ ਵਿਕੇ।
ਠੀਕ ਹੈ ਜੀ।
ਇਹ 85,000 ਦੀ ਵਿਕੇ ਜੋ ਸਮਾਂ ਵਾ।
ਠੀਕ ਆ। ਤੇ ਹੁਣ ਆਪਾਂ ਕਿੰਨੇ ਦੇ ਦੇਣੀ?
ਤੇ ਬਾਕੀ ਹੁਣ ਆਪਾਂ ਜਾਇਜ਼ ਦੇ ਦੇਣੀ ਆ, ਆਪਾਂ 60,000 ਦੇ ਦੇਣੀ ਆ।
ਠੀਕ ਆ।
ਕਿਸੇ ਦੇ ਸਾਹਮਣੇ ਆ ਮਹੀਨਾ ਸਵਾ ਮਹੀਨਾ।
ਠੀਕ ਹੈ ਜੀ।
ਆਹ ਹੀ ਰਾਣੀ ਹੈ ਪਿੱਛੇ ਇਹ ਖੀਰੀ ਹੈ ਜੇ।
ਖੀਰੀ ਹੈ।
ਦੁੱਧ ਘਾਲਾ 5-6 ਕਿਲੋ।
ਠੀਕ ਹੈ ਜੀ।
5 ਕਿਲੋ ਤੇ ਪੱਕਾ ਹੀ ਹੋਊਗਾ।
ਠੀਕ ਹੈ।
ਆਪਣੀ ਸੇਵਾ ਨਾਲ ਖੜ ਕੇ ਭਾਵੇਂ ਦੁੱਧ ਆਲੇ।
ਬਾਕੀ ਜਾਤ ਨਾਲ ਬੜੀ ਜਰਸੀ ਪਿਓਰ ਆ, ਪਿਓਰ ਜਰਸੀ ਜੇ।
ਪਿਓਰ ਜਰਸੀ ਆ ਗਈ, ਮੂੰਹ ਦੇ ਦੰਦਾਂ ਦੀ ਖੀਰੀ ਤੇ 5 ਕਿਲੋ ਦੁੱਧ।
ਇਹ ਤੇਰੇ ਮਾਲ 'ਚ ਮੰਗਿਆ ਤੇ ਮੈਂ ਨਾ ਪਾਉਣਾ ਜਿਹਨੇ।
ਵਾਹ ਜੀ ਵਾਹ।
ਬਣੀ ਹੈਗੀ ਨਾ ਉਹਦਾ ਨਿਕਲ ਜਾਵੇ, ਡਾਕਟਰ ਚੈੱਕ ਕਰਾਈ ਜਾਂਦਾ ਸੀ। ਦੋਹਰੇ ਕਰਾ ਲਓ ਇੱਕ ਵਾਰੀ।
ਠੀਕ ਹੈ ਜੀ।
ਜੇ ਕਿਸੇ ਦੀ ਕਿਸਮਤ ਨਿਕਲ ਆਵੇ ਨਿਕਲ ਆਵੇ।
ਲੈ ਆਓ ਜੀ।
ਠੰਡੀ ਠੰਡੀ, ਰੱਸੀ ਰੁੱਸੀ ਨਹੀਂ ਪਾਈ ਦੀ।
ਠੀਕ ਹੈ ਜੀ।
ਆਵੇ ਆ, ਮੈਂ ਕਿਹਾ ਇਦਾਂ ਖਾਲੀ ਕੋਈ ਨਹੀਂ ਆਵੇ।
ਇਦਾਂ ਹੀ ਚੋਈਦੀ ਹੈ। ਠੀਕ ਹੈ ਜੀ।
ਵੇ ਇਧਰ
ਠੀਕ ਹੈ ਜੀ।
ਧਾ ਤੂੰ ਰਹਿ ਛੱਕੇ ਬੰਦੇ ਆ ਭਾਵੇਂ ਜਨਾਨੀ ਚੋਵੇ ਨਿਆਣਾ ਚੋਵੇ, ਨਸਲ ਆ ਨਾ।
ਹਾਂਜੀ।
ਇਹਦਾ ਜਿੰਨਾ ਕੁ ਮੁੱਲ ਪਾਉਣਾ, ਇੰਨੇ ਕੁ ਦੀਆਂ ਤੇ ਇਹਦੇ ਨਾਲ ਦੀਆਂ ਫੰਡਰਾਂ ਵੱਛੀਆਂ ਵੇਚ ਜਾਂਦੀਆਂ ਨੇ ਕਈ।
ਠੀਕ ਹੈ, ਠੀਕ ਹੈ।
ਡੇਢ ਘੰਟੇ ਕਰਦੇ ਨੂੰ ਬਣਾ ਕਰ ਦੇਣਾ।
ਹਾਂ, ਇੰਨੇ ਕੁ ਦੀਆਂ ਫੰਡਰਾਂ ਵੱਛੀਆਂ ਵੇਚ ਜਾਂਦੀਆਂ, ਜਰਸੀਆਂ ਬਰੀਡ ਜਿਹੜੀ ਹੈ ਨਾ।
ਠੀਕ ਹੈ।
ਮੁੱਲ ਇਹਦਾ ਛੋਟਾ ਹੈ ਵੀਰ।
ਹਾਂਜੀ।
ਬਸ ਦੇਣ ਵਾਲੀ ਗੱਲ 15,000 ਦੇ ਦਾਂਗੇ।
13 ਨਹੀਂ, 12 ਦੇ ਦਾਂਗੇ, 12 ਦੇ ਦਾਂਗੇ, 12 ਦੇ ਦਾਂਗੇ।
13 ਦੀ ਦੇ ਦਾਂਗੇ। ਹਾਂਜੀ, ਚੱਲ 12 ਦੀ। ਚਲੋ ਠੀਕ ਹੈ ਜੀ। ਆਹੀ ਮਾਲ ਅੱਜ ਆਪਣੇ ਕੋਲ?
ਇਹੋ ਹੀ ਮਾਲ ਆਪਣੇ ਕੋਲ।
ਠੀਕ ਹੈ ਜੀ।
ਗਾਂ ਇੱਕ ਆਉਂਦੀ ਵੱਡੀ ਉਹ ਤਾਂ ਗੱਡੀ ਵਾਲੀ ਲੱਗ ਨਹੀਂ ਘੜੀ ਹੁਣ।
ਠੀਕ ਹੈ ਜੀ। ਠੀਕ ਹੈ।
ਬੜੀ ਚੰਗੀ ਗਾਂ, ਕੋਈ ਕਹਿੰਦੀ ਕੋਈ ਵੀਡੀਓ।